ਪ੍ਰਧਾਨ ਜੀ, ਅੱਜ ਕਿਹੜੇ ਸਬੰਧ 'ਚ ਮੀਟਿੰਗ ਰੱਖੀ ਇੱਥੇ ਕੰਗੀ?
ਹਾਂਜੀ, ਮੈਂ Harbinderjit Singh kang, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਦੀ ਜਿਹੜੀ ਮੀਟਿੰਗ ਆ, ਇਹ ਵੇਖੋ, ਇੱਕ ਤੇ ਜਿਹੜਾ ਸ਼ੰਭੂ ਬਾਰਡਰ ਤੇ ਚਾਰ ਤਰੀਕ ਨੂੰ ਜਾ ਰਹੇ ਆ, ਉਹਦੇ ਸਬੰਧ ਵਿੱਚ ਸਾਡੀਆਂ ਪਿੰਡ ਪੱਧਰੀ ਜਿਹੜੀਆਂ ਮੀਟਿੰਗਾਂ ਉਹ ਲਗਾਤਾਰ ਜਾਰੀ ਆ ਸ਼ਹੀਦ ਬਾਬਾ ਬਲਾਕਾ ਸਿੰਘ ਜੀ ਕੰਗ ਜ਼ੋਨ ਦੀਆਂ। ਦੂਜਾ ਜਿਹੜਾ ਬਠਿੰਡੇ ਦੇ ਵਿੱਚ ਆਪਣਾ ਉਗਰਾਹਾਂ ਜਥੇਬੰਦੀ ਨੇ ਵੱਡੀ ਟੱਕਰ ਦਿੱਤੀ ਆ, ਜਿਹੜਾ ਪੰਜਾਬ ਸਰਕਾਰ ਨੇ ਉੱਥੇ ਅੰਨ੍ਹੇਵਾਹ ਅੱਥਰੂ ਗੈਸ ਛੱਡੇ ਆ, ਲਾਠੀ ਚਾਰਜ ਕੀਤਾ ਵਾ ਤੇ ਕਿਸਾਨਾਂ ਮਜ਼ਦੂਰਾਂ ਨੂੰ ਫੱਟੜ ਕੀਤਾ ਵਾ, ਉਹਦੇ ਵਿਰੋਧ ਦੇ ਵਿੱਚ ਜਿੱਥੇ ਜਥੇਬੰਦੀ ਨੇ ਪਿੰਡ ਪੱਧਰੀ ਪੁਤਲੇ ਫੂਕੇ ਆ, ਉੱਥੇ ਅੱਜ ਅਸੀਂ ਜਿੰਨੇ ਵੀ ਕਿਸਾਨਾਂ ਦੀ ਜ਼ਮੀਨ ਰੋਡਾਂ ਦੇ ਵਿੱਚ ਆਉਂਦੀ ਆ, ਜਿਹੜੇ ਲੜਾਈ ਲੜ ਰਹੇ ਆ, ਉਹਨਾਂ ਸਾਰਿਆਂ ਦੀ ਜਿਹੜੀ ਉਹ ਲੜਾਈ ਲੜਨ ਵਾਸਤੇ, ਉਹਨਾਂ ਦੀ ਲਾਮਬੰਦੀ ਕਰਨ ਵਾਸਤੇ ਅੱਜ ਪਿੰਡ ਕੰਗ ਦੇ ਵਿੱਚ ਉਹ ਰੋਡ ਵਾਲੇ ਵੀ ਸੱਦੇ ਆ, ਉਹਨਾਂ ਦੇ ਵਿਚਾਰ ਲਏ ਆ ਵੀ ਕੀ ਕਰਨਾ ਵਾ, ਲੜਾਈ ਨੂੰ ਕਿਹੜਾ ਪੱਖ ਦੇਣਾ ਵਾ। ਤੇ ਬੜੀ ਵਧੀਆ ਗੱਲ ਲੱਗਦੀ ਆ ਵੀ ਕਿਸੇ ਵੀ ਆਗੂ ਨੇ, ਕਿਸੇ ਵੀ ਪਿੰਡ ਦੇ ਕਿਸਾਨ ਨੇ ਕੋਈ ਢਿੱਲੀ ਗੱਲ ਨਹੀਂ ਕੀਤੀ। ਉਹਨਾਂ ਨੇ ਕਿਹਾ ਵੀ ਭਾਵੇਂ ਸਿਰ ਲੱਗ ਜਾਣ, ਪਰਿਵਾਰਾਂ ਦੇ ਪਰਿਵਾਰ ਲੱਗ ਜਾਣ, ਪਰ ਜਿੰਨਾ ਚਿਰ ਤੱਕ ਦੋ ਹਜ਼ਾਰ ਤੇਰਾਂ ਐਕਟ ਮੁਤਾਬਕ ਸਾਨੂੰ ਸਹੀ ਰੇਟ ਨਹੀਂ ਮਿਲਦਾ, ਜੋ ਉਹਦੇ 'ਚ ਕੰਡੀਸ਼ਨਾਂ ਪੂਰੀਆਂ ਨਹੀਂ ਹੁੰਦੀਆਂ, ਸਰਵਿਸ ਰੋਡ ਨਹੀਂ ਬਣਦੇ ਜਾਂ ਹੋਰ ਵੀ ਜਿੰਨੇ ਮਸਲੇ ਆ ਉਹ ਨਹੀਂ ਹੱਲ ਹੁੰਦੇ, ਇੱਕ ਇੰਚ ਜ਼ਮੀਨ ਤੇ ਸਰਕਾਰ ਨੂੰ ਪੈਰ ਨਹੀਂ ਪਾਉਣ ਦੇਵਾਂਗੇ। ਇਹ ਲੜਾਈ ਪਰਿਵਾਰਾਂ ਤੱਕ ਖੜਾਂਗੇ, ਚੁੱਲ੍ਹਿਆਂ ਤੱਕ ਖੜਾਂਗੇ। ਦੂਜੀ ਜਿਹੜੀ ਗੱਲ ਇੱਥੇ ਪਾਸ ਹੋਈ ਆ ਵੀ ਸਾਡੇ ਬਜ਼ੁਰਗ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬਹਿ ਰਹੇ ਆ, ਉਹ ਕੋਈ ਨਿੱਕੀ ਗੱਲ ਨਹੀਂ। ਉਹਦੇ ਵਾਸਤੇ ਜਿਹੜਾ ਦੋਵਾਂ ਫੋਰਮਾਂ ਦੀ ਸਹਿਮਤੀ ਨਾਲ ਛੇ ਤਰੀਕ ਨੂੰ ਜਥੇ ਲੈ ਕੇ ਜਿਹੜਾ ਇੱਕ ਨਵਾਂ ਪ੍ਰੋਗਰਾਮ ਨਾਲ ਲਿਖਿਆ ਵਾ, ਉਹ ਵੀ ਉਹ ਕਰਾਂਗੇ ਜਿਸ ਤਰ੍ਹਾਂ ਦਾ ਵੀ ਜਥੇਬੰਦੀ ਹੁਕਮ ਲਾਊਗੀ, ਕਿਉਂਕਿ ਐਡੇ ਆਗੂ ਦੁਬਾਰਾ ਲੱਭਦੇ ਨਹੀਂਗੇ। ਜਗਜੀਤ ਸਿੰਘ ਡੱਲੇਵਾਲ ਜਿਹੜੇ ਵਰਗੇ ਆਗੂ ਅਸੀਂ ਐਵੇਂ ਨਹੀਂ ਗਵਾਉਣੇ, ਉਹਨਾਂ ਦਾ ਮੁੱਲ ਪਊਗਾ। ਇਸ ਕਰੇ ਕੇ ਐਮ ਐਮ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਜਿਹੜਾ ਛੇ ਤਰੀਕ ਦਾ ਪ੍ਰੋਗਰਾਮ ਦਿੱਤਾ ਵਾ, ਉਹਨੂੰ ਵੀ ਇੰਨ ਬਿੰਨ ਲਾਗੂ ਕਰਨ ਵਾਸਤੇ ਵੱਡੀ ਪੱਧਰ ਤੇ ਇਸ ਜ਼ੋਨ ਵੱਲੋਂ, ਇਸ ਜ਼ਿਲ੍ਹੇ ਵੱਲੋਂ ਵੱਡੀ ਪੱਧਰ ਤੇ ਉੱਥੇ ਲੋਕ ਜਾਣਗੇ। ਤੇ ਆਮ ਲੋਕਾਂ ਨੂੰ ਵੀ ਬੇਨਤੀ ਆ, ਸਾਡੇ ਰਾਗੀ ਢਾਡੀ ਕਥਾਵਾਚਕ, ਸਾਡੇ ਗਾਇਕ, ਜਿੱਥੇ ਵੀ ਤੁਸੀਂ ਪ੍ਰੋਗਰਾਮ ਰੱਖਦੇ ਜੇ, ਕਿਸਾਨਾਂ ਮਜ਼ਦੂਰਾਂ ਦੀ ਗੱਲ ਹਰ ਜਗ੍ਹਾ ਕਰਿਆ ਕਰੋ। ਇਹ ਜਿਹੜਾ ਮੋਰਚਾ ਲੱਗਾ ਇਹ ਜ਼ਮੀਰਾਂ ਦਾ ਵਾ, ਜ਼ਮੀਰਾਂ ਦਾ, ਜ਼ਮੀਨਾਂ ਦਾ ਤਾਂ ਹੈਗਾ ਹੈਗਾ, ਇਹ ਜ਼ਮੀਰਾਂ ਵਾਲਿਆਂ ਦਾ ਮੋਰਚਾ ਵਾ। ਇਸ ਕਰਕੇ ਇਸ ਮੋਰਚੇ ਨੂੰ ਹਰ ਹਾਲਤ ਵਿੱਚ ਫਤਿਹ ਕਰਨਾ ਵਾ ਤੇ ਕਿਸੇ ਆਗੂ ਨੇ ਕੋਈ ਢਿੱਲ ਮੱਠ ਨਹੀਂ ਗੀ। ਐ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਛੇ ਤਰੀਕ ਨੂੰ ਉੱਥੇ ਪਹੁੰਚਾਂਗੇ, ਜਿਹਦੇ ਲਈ ਚਾਰ ਤਰੀਕ ਨੂੰ ਜਿਹੜੀ ਆ ਇੱਥੋਂ ਵੱਡੇ ਜਥੇ ਟਰਾਲੀਆਂ ਨਾਲ ਜਾਣਗੇ ਤੇ ਨਾਲ ਹਰ ਹਾਲਤ 'ਚ ਜਿਹੜਾ ਮੋਰਚਾ ਉਹ ਜਿੱਤਾਂਗੇ। ਕਿਸੇ ਆਗੂ ਦੀ ਸ਼ਹੀਦੀ ਜਿਹੜੀ ਵਿਅਰਥ ਨਹੀਂ ਜਾਣ ਦਿੱਤੀ ਜਾਊਗੀ ਤੇ ਕਿਸੇ ਆਗੂ ਨੂੰ ਐਵੇਂ ਸ਼ਹੀਦੀ ਪਾਉਣ ਨਹੀਂ ਦਿੱਤੀ ਜਾਊਗੀ। ਉਹ ਤੋਂ ਪਹਿਲੋਂ ਪਹਿਲੋਂ ਵੱਡੇ ਸੰਘਰਸ਼ ਵਿੱਢਾਂਗੇ। ਬੇਸ਼ੱਕ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬਹਿ ਰਹੇ ਆ, ਜੇ ਸਰਕਾਰ ਦੇ ਕੰਨਾਂ 'ਚ ਜੂੰ ਨਾ ਸਰਕੀ ਤੇ ਫਿਰ ਇਹਨੂੰ ਹੋਰ ਲੜਾਈ ਦੀ ਰੂਪ ਰੇਖਾ ਦੇਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।